ਜਿਹੜੇ ਮਹਾਰਾਜ ਜੀ ਆਏ ਨੇ, ਕੀ ਕਹਿਣਾ ਚਾਹੁੰਦੇ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅਕਸ਼ੇ ਭੱਟੀ, ਧੂਣਾ ਸਾਹਿਬ ਟਰਸਟ ਤੋਂ ਜ਼ਿਲ੍ਹਾ ਪ੍ਰਧਾਨ ਹੈ। ਜਦ ਕਿ ਪਿਛਲੇ ਦਿਨੀ ਸਤਾਈ ਅਕਤੂਬਰ ਚ ਅਹ, ਸੰਤ ਸਮਾਜ ਦੇ ਝੰਡਾ ਚੜਾਇਆ ਗਿਆ, ਲਾਲ ਰੰਗ ਨਿਸ਼ਾਨ ਦਾ ਤੀਰ ਕਮਾਨ ਹੈ। ਮੈਂ ਬਹੁਤ ਹੀ ਆਪਣਾ ਸੰਤ ਸਮਾਜ ਨੂੰ ਅਹ, ਹੱਥ ਜੋੜ ਕੇ ਵਧਾਈ ਦਿੰਦਾ ਆ ਔਰ ਐਦਾਂ ਹੀ ਅਹ, ਆਪਣਾ ਅਹ, ਸਾਡਾ ਜਿਹੜਾ ਝੰਡਾ ਆ ਲਾਲ ਰੰਗ ਦਾ ਤੇ ਐਦਾਂ ਹੀ ਨਿਸ਼ਾਨ ਝੂਲਦੇ ਰਹਿਣਗੇ ਔਰ ਇਹਨਾਂ ਨੂੰ ਵਧਾਈ ਦੇਣਾ, ਲੱਖ ਲੱਖ ਵਧਾਈ ਦਿੰਦਾ ਆ। ਤੇ ਅੱਜ ਇਹ ਪ੍ਰੋਗਰਾਮ ਗੇਟ ਕੀ ਮਾਂ ਗੇਟ ਕੀ ਮਾਂ ਸ਼ਿਵ ਕੁਮਾਰ ਜੀ ਵੱਲੋਂ ਕੀਤਾ ਗਿਆ ਪ੍ਰੋਗਰਾਮ।
ਜਿਹੜਾ ਪ੍ਰੋਗਰਾਮ ਕੀਤਾ ਗਿਆ, ਉਹਦੇ ਬਾਰੇ?
ਲਾਲ ਝੰਡੇ ਲਾਲ ਝੰਡੇ ਦੀ ਖੁਸ਼ੀ ਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਕਰਾਇਆ ਆ ਤੇ
ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਹੈ ਜੀ ਇਹ ਲਾਲ ਝੰਡੇ ਨੂੰ ਲੈ ਕੇ?
ਦੇਖੋ ਜੀ, ਦੇਖੋ ਤੁਸੀਂ ਆਪ ਹੀ ਦੇਖਦੇ ਕਿੰਨਾ ਯੂਥ ਕਿੰਨਾ ਯੂਥ ਇਕੱਠਾ ਹੋਇਆ ਦਾ ਹੈ, ਕਿੰਨਾ ਉਹਨਾਂ ਨੂੰ ਖੁਸ਼ੀ ਹੈਗੀ ਆ ਕਿ ਲਾਲ ਝੰਡਾ ਆ ਆਪਣਾ ਲਹਿਰਾਇਆ ਗਿਆ ਆ। ਹੋਰ ਬੜੀ ਜਗ੍ਹਾ ਆਪਣਾ ਅਹ, ਲੋਕੀ ਖੁਸ਼ ਹੁੰਦੇ ਆ ਕਿ ਲਾਲ ਝੰਡਾ ਲਹਿਰਾਇਆ ਗਿਆ। ਹੋਰ ਵੀ ਵਾਧੂ ਮੀਟਿੰਗਾਂ ਹੋਣਗੀਆਂ ਕਿ ਲਾਲ ਝੰਡੇ ਦੀ ਖੁਸ਼ੀ ਦਾ ਸਾਰੇ ਕਿਤੇ ਆਪਣਾ
ਝੰਡਾ ਚੜਾਉਣ ਦੀ ਖੁਸ਼ੀ 'ਚ ਪਹਿਲੀ ਮੀਟਿੰਗ ਕੀਤੀ ਗਈ ਹੈ, ਕਿੱਦਾਂ ਦਾ ਲੱਗਦਾ?
ਦੇਖੋ ਜੀ, ਇਹ ਹਾਲੇ ਤੇ ਪਹਿਲੀ ਮੀਟਿੰਗ, ਹਾਲੇ ਤੇ ਕਿੰਨੇ ਹਜ਼ਾਰਾਂ ਮੀਟਿੰਗਾਂ ਹੋਈਆਂ ਆ ਤੇ ਲਾਲ ਝੰਡੇ ਲਾਲ ਝੰਡਾ ਚੜਾ ਲਾਇਆ ਗਿਆ ਆ, ਉਹਦੀ ਖੁਸ਼ੀ ਨਾਲ ਬੜੀਆਂ ਮੀਟਿੰਗਾਂ ਹੋਣੀਆਂ ਆ ਤੇ ਵਾਧੂ ਸ਼ਹਿਰ ਦੇ ਵਿੱਚ ਖੁਸ਼ ਲੋਕਾਂ ਨੇ ਖੁਸ਼ ਹੋਣਾ ਆ।